ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਜਦੋਂ ਵੀ ਮੈਂ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ ਤਾਂ ਮੇਰਾ ਦਿਓਰ ਮੇਰੇ ਸਿਰ ਤੇ ਆ ਕੇ ਖੜ੍ਹਾ ਹੋ ਜਾਂਦਾ। ਮੈਨੂੰ ਉਹਦੇ ਕੋਲੋਂ ਸ਼ਰਮ ਆਉਣ ਲੱਗ ਜਾਂਦੀ, ਕਿਉਂਕਿ ਮੈਂ ਆਪਣੇ ਦਿਓਰ ਨੂੰ ਕੁਝ ਵੀ ਨਹੀਂ ਕਹਿ ਸਕਦੀ ਸੀ, ਕਿਉਂਕਿ ਮੇਰੇ ਛੋਟੇ ਮੁੰਡੇ ਦਾ ਖਰਚਾ ਮੇਰਾ ਦਿਓਰ ਹੀ ਕਰਦਾ ਸੀ। ਮੇਰਾ ਦਿਓਰ ਦੇਖਣ ਨੂੰ ਬਹੁਤ ਸੋਹਣਾ ਸੀ, ਪਰ ਰਿਸ਼ਤੇ ਦਾ ਕਰਕੇ ਹਮੇਸ਼ਾ ਮੈਂ ਪਿੱਛੇ ਹਟ ਜਾਂਦੀ ਸੀ। ਇੱਕ ਰਾਤ ਘਰ ਕੋਈ ਨਹੀਂ ਸੀ ਤਾਂ ਮੈਂ ਆਪਣੇ ਬੱਚੇ ਨੂੰ ਦੁੱਧ ਪਿਲਾ ਰਹੀ ਸੀ। ਅਚਾਨਕ ਮੇਰਾ ਦਿਓਰ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ ਕਿ ਅੱਜ ਮੇਰਾ ਕੁਝ ਪੀਣ ਨੂੰ ਦਿਲ ਕਰਦਾ। ਉਹਦੀਆਂ ਗੱਲਾਂ ਦਾ ਮੈਂ ਮਤਲਬ ਸਮਝ ਗਈ ਸੀ। ਮੈਂ ਇਹੀ ਚਾਹੁੰਦੀ ਸੀ। ਫਿਰ ਮੇਰੇ ਦਿਓਰ ਨੇ ਲਾਈਟ ਬੰਦ ਕਰ ਦਿੱਤੀ। ਜੋ ਉਹਨੇ ਮੇਰੇ ਨਾਲ ਕੀਤਾ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਮੇਰੀ ਉਮਰ 18 ਸਾਲ ਦੀ ਸੀ ਤੇ ਮੇਰੇ ਘਰਦਿਆਂ ਨੇ ਮੇਰਾ ਵਿਆਹ ਬਹੁਤ ਜਲਦੀ ਕਰ ਦਿੱਤਾ ਸੀ। ਮੈਂ ਬਹੁਤ ਜ਼ਿਆਦਾ ਸੋਹਣੀ ਸੀ। ਮੈਨੂੰ ਦੇਖ ਕੇ ਹਰ ਕੋਈ ਮੈਨੂੰ ਪਸੰਦ ਕਰਨ ਲੱਗ ਜਾਂਦਾ ਸੀ। ਮੇਰੇ ਪਾਪਾ ਨੂੰ ਮੇਰੀ ਬਹੁਤ ਫਿਕਰ ਹੁੰਦੀ ਸੀ ਕਿ ਮੈਂ ਕਿਤੇ ਕਿਸੇ ਮੁੰਡੇ ਨਾਲ ਭੱਜ ਨਾ ਜਾਵਾਂ। ਇਸੇ ਕਰਕੇ ਉਹਨਾਂ ਨੇ ਮੇਰਾ ਵਿਆਹ ਜਲਦੀ ਕਰ ਦਿੱਤਾ। ਗੁਰਪ੍ਰੀਤ ਨਾਲ ਮੇਰਾ ਰਿਸ਼ਤਾ ਕਿਸੇ ਦੂਰ ਦੇ ਰਿਸ਼ਤੇਦਾਰ ਨੇ ਕਰਾਇਆ ਸੀ। ਮਾਂ-ਪਿਓ ਦੇ ਕਹਿਣ ਤੇ ਮੈਂ ਵੀ ਹਾਂ ਕਰ ਦਿੱਤੀ। ਵਿਆਹ ਤੋਂ ਪਹਿਲਾਂ ਮੇਰੀ ਗੁਰਪ੍ਰੀਤ ਨਾਲ ਫੋਨ ਤੇ ਗੱਲ ਹੋਈ ਸੀ। ਗੁਰਪ੍ਰੀਤ ਬਹੁਤ ਸਿਆਣਾ ਮੁੰਡਾ ਸੀ, ਪਰ ਦੇਖਣ 'ਚ ਉਹ ਇੰਨਾ ਸੋਹਣਾ ਨਹੀਂ ਸੀ। ਪਰ ਜੋ ਮੇਰੀ ਕਿਸਮਤ ਵਿੱਚ ਲਿਖਿਆ ਸੀ, ਉਹਦੇ ਤੋਂ ਮੈਂ ਖੁਸ਼ ਸੀ। ਮੇਰੇ ਘਰ ਮੇਰੀ ਇੱਕ ਛੋਟੀ ਭੈਣ ਸੀ। ਮੇਰੇ ਮਾਂ-ਪਿਓ ਚਾਹੁੰਦੇ ਸੀ ਕਿ ਮੇਰੇ ਵਿਆਹ ਤੋਂ ਬਾਅਦ ਉਹਦਾ ਵੀ ਜਲਦੀ ਹੀ ਵਿਆਹ ਕਰ ਦੇਣਗੇ, ਇਸ ਲਈ ਮੈਂ ਵਿਆਹ ਲਈ ਹਾਂ ਕਰ ਦਿੱਤੀ। ਦੋਵਾਂ ਪਰਿਵਾਰਾਂ ਨੇ ਰਲ ਕੇ ਵਿਆਹ ਦਾ ਦਿਨ ਰੱਖ ਲਿਆ। ਇੱਕ ਹਫ਼ਤੇ ਬਾਅਦ ਮੇਰਾ ਵਿਆਹ ਸੀ। ਮੈਂ ਸੋਚਿਆ ਵਿਆਹ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਨਾਲ ਖੁਸ਼ ਰਹੂੰਗੀ, ਪਰ ਮੇਰੀ ਕਿਸਮਤ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਮੇਰੇ ਵਿਆਹ ਵਾਲੇ ਦਿਨ ਸਾਰਾ ਘਰ ਬਹੁਤ ਸੋਹਣਾ ਸਜਾਇਆ ਸੀ। ਘਰ ਵਿੱਚ ਰੌਣਕ ਲੱਗੀ ਹੋਈ ਸੀ। ਮੇਰੇ ਵਿਆਹ ਵਾਲੇ ਦਿਨ ਮੇਰੇ ਮਾਂ-ਪਿਓ ਵੀ ਬਹੁਤ ਖੁਸ਼ ਸੀ, ਪਰ ਮੈਨੂੰ ਬੇਚੈਨੀ ਜਿਹੀ ਹੋ ਰਹੀ ਸੀ। ਪਤਾ ਨਹੀਂ ਗੁਰਪ੍ਰੀਤ ਦੇ ਪਰਿਵਾਰ ਵਾਲੇ ਕਿੱਦਾਂ ਦੇ ਹੋਣਗੇ, ਕਿਉਂਕਿ ਗੁਰਪ੍ਰੀਤ ਨਾਲ ਸਿਰਫ ਮੇਰੀ ਇੱਕ ਵਾਰ ਹੀ ਗੱਲ ਹੋਈ ਸੀ। ਮੈਂ ਆਪਣੇ ਮਨ ਨੂੰ ਇਹ ਸਮਝਾ ਕੇ ਟਾਲ ਲਿਆ ਕਿ ਜੋ ਵੀ ਹੋਊਗਾ ਚੰਗਾ ਹੀ ਹੋਊਗਾ। ਮੇਰਾ ਵਿਆਹ ਬੜੀ ਧੂਮ-ਧਾਮ ਨਾਲ ਹੋ ਗਿਆ। ਮੇਰੇ ਸਹੁਰੇ ਪਰਿਵਾਰ ਵਿੱਚ ਮੇਰੀ ਸੱਸ ਤੇ ਮੇਰੇ ਘਰ ਵਾਲੇ ਦਾ ਇੱਕ ਛੋਟਾ ਭਰਾ ਹੀ ਰਹਿੰਦੇ ਸੀ। ਜਦੋਂ ਮੈਂ ਆਪਣੇ ਸਹੁਰੇ ਘਰ ਵਿੱਚ ਪੈਰ ਰੱਖਿਆ ਤਾਂ ਮੇਰੀ ਸੱਸ ਤੇ ਮੇਰੇ ਦਿਓਰ ਨੇ ਮੇਰਾ ਬੜੇ ਪਿਆਰ ਨਾਲ ਸਵਾਗਤ ਕੀਤਾ। ਗੁਰਪ੍ਰੀਤ ਇੱਕ ਮਿਡਲ ਕਲਾਸ ਫੈਮਿਲੀ ਨਾਲ ਸੰਬੰਧ ਰੱਖਦਾ ਸੀ। ਉਹਨੂੰ ਅਕਸਰ ਹੀ ਕਿਸੇ ਨਾ ਕਿਸੇ ਕੰਮ ਲਈ ਬਾਹਰ ਜਾਣਾ ਪੈਂਦਾ ਸੀ। ਸੁਹਾਗ ਰਾਤ ਨੂੰ ਮੇਰੇ ਦਿਲ ਵਿੱਚ ਕਈ ਸੁਪਨੇ ਸੀ। ਹਰ ਕੁੜੀ ਦੀ ਤਰ੍ਹਾਂ ਮੈਂ ਵੀ ਆਪਣੇ ਸੁਪਨਿਆਂ ਨੂੰ ਪੂਰੇ ਹੁੰਦਾ ਦੇਖਣਾ ਚਾਹੁੰਦੀ ਸੀ। ਜਦੋਂ ਮੈਂ ਕਮਰੇ ਵਿੱਚ ਗਈ ਤਾਂ ਮੇਰੀ ਸੱਸ ਨੇ ਮੇਰੇ ਹੱਥ ਵਿੱਚ ਦੁੱਧ ਦਾ ਗਲਾਸ ਫੜਾ ਦਿੱਤਾ ਤੇ ਕਹਿੰਦੀ ਕਿ ਇਹ ਸ਼ਗਨ ਹੁੰਦਾ, ਜਦੋਂ ਤੂੰ ਆਪਣੇ ਘਰ ਵਾਲੇ ਦੇ ਕੋਲ ਗਈ ਤਾਂ ਦੋਵਾਂ ਨੇ ਰਲ ਕੇ ਇਹ ਦੁੱਧ ਪੀਣਾ। ਮੈਂ ਆਪਣੀ ਸੱਸ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਗਈ ਸੀ। ਮੈਂ ਸ਼ਰਮਾਉਂਦੇ ਹੋਏ ਹਾਂ ਵਿੱਚ ਸਿਰ ਹਿਲਾਇਆ ਤੇ ਫਿਰ ਕਮਰੇ ਵਿੱਚ ਚਲੀ ਗਈ। ਜਦੋਂ ਮੈਂ ਕਮਰੇ ਵਿੱਚ ਗਈ ਤਾਂ ਸਾਰਾ ਕਮਰਾ ਬੜਾ ਸੋਹਣਾ ਸਜਾਇਆ ਹੋਇਆ ਸੀ। ਮੈਂ ਦੁੱਧ ਇੱਕ ਸਾਈਡ ਤੇ ਟੇਬਲ ਤੇ ਰੱਖ ਕੇ ਬੈੱਡ ਤੇ ਬੈਠ ਗਈ। ਅੱਜ ਅੰਦਰ ਹੀ ਆਉਂਦੇ ਮੈਨੂੰ ਘਬਰਾਹਟ ਹੋਣ ਲੱਗ ਪਈ ਸੀ, ਕਿਉਂਕਿ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕਿੱਦਾਂ ਕੀ ਕਰੂੰਗੀ। ਮੈਂ ਬਹੁਤ ਸ਼ਰਮੀਲੀ ਜਿਹੀ ਸੀ। ਫਿਰ ਚੁੱਪ ਕਰਕੇ ਮੈਂ ਵੱਡਾ ਸਾਰਾ ਘੁੰਡ ਕੱਢ ਕੇ ਬੈੱਡ ਤੇ ਬੈਠ ਗਈ ਤੇ ਆਪਣੇ ਘਰ ਵਾਲੇ ਦਾ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗ ਪਈ। ਜਦੋਂ ਮੇਰੇ ਘਰ ਵਾਲਾ ਕਮਰੇ ਵਿੱਚ ਆਇਆ ਤਾਂ ਉਹਨੂੰ ਦੇਖ ਕੇ ਮੇਰੇ ਦਿਲ ਦੀ ਧੜਕਣ ਵੱਧ ਗਈ। ਗੁਰਪ੍ਰੀਤ ਜਦੋਂ ਹੌਲੀ ਜਿਹੀ ਮੇਰੇ ਕੋਲ ਆ ਕੇ ਬੈਠਿਆ ਤਾਂ ਉਹਨੇ ਮੇਰੇ ਹੱਥਾਂ ਨੂੰ ਫੜ ਲਿਆ ਤੇ ਕਹਿਣ ਲੱਗਾ ਕਿ ਤੂੰ ਅੱਜ ਬਹੁਤ ਜ਼ਿਆਦਾ ਨਰਵਸ ਲੱਗ ਰਹੀ ਹੈ, ਤੈਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ। ਮੈਂ ਅੱਜ ਤੇਰੇ ਨਾਲ ਵਾਅਦਾ ਕਰਦਾ ਕਿ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਰਹੂੰਗਾ ਤੇ ਤੈਨੂੰ ਹਮੇਸ਼ਾ ਖੁਸ਼ ਰੱਖਣ ਦੀ ਕੋਸ਼ਿਸ਼ ਕਰੂੰਗਾ। ਤੇਰੀਆਂ ਅੱਖਾਂ ਵਿੱਚ ਬਿਲਕੁਲ ਵੀ ਹੰਝੂ ਨਹੀਂ ਆਉਣ ਦੇਵਾਂਗਾ। ਗੁਰਪ੍ਰੀਤ ਦੀਆਂ ਇਹ ਗੱਲਾਂ ਸੁਣ ਕੇ ਤਾਂ ਮੇਰੇ ਦਿਲ ਵਿੱਚ ਬਹੁਤ ਪਿਆਰ ਆ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਮੈਨੂੰ ਆਪਣੇ ਲਈ ਬੇਪਨਾਹ ਪਿਆਰ ਦਿਖਦਾ ਸੀ। ਉਹਨੇ ਮੈਨੂੰ ਹੌਲੀ ਜਿਹੀ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਲਾਈਟ ਬੰਦ ਕਰ ਦਿੱਤੀ। ਲਾਈਟ ਬੰਦ ਕਰਦੇ ਹੀ ਉਹ ਮੇਰੇ ਕੋਲ ਆਇਆ ਤੇ ਮੈਂ ਆਪਣੇ ਲਫ਼ਜ਼ਾਂ ਵਿੱਚ ਬਿਆਨ ਨਹੀਂ ਕਰ ਸਕਦੀ ਕਿ ਅੱਜ ਦੀ ਰਾਤ ਮੇਰੇ ਲਈ ਕਿੰਨੀ ਵਧੀਆ ਤੇ ਪਿਆਰ ਨਾਲ ਲੰਘਣ ਵਾਲੀ ਰਾਤ ਸੀ। ਮੈਂ ਇਸ ਵਕਤ ਨੂੰ ਕਦੀ ਵੀ ਗੁਆਉਣਾ ਨਹੀਂ ਸੀ ਚਾਹੁੰਦੀ ਤੇ ਅਸੀਂ ਕਾਫੀ ਟਾਈਮ ਇੱਕ ਦੂਜੇ ਨਾਲ ਪਿਆਰ ਕੀਤਾ। ਸਵੇਰ ਨੂੰ ਜਦੋਂ ਕਮਰੇ ਦਾ ਦਰਵਾਜ਼ਾ ਖੜਕਿਆ ਤਾਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੀ ਸੱਸ ਬਾਹਰ ਖੜ੍ਹੀ ਸੀ। ਉਹ ਕਹਿਣ ਲੱਗੀ ਕਿ ਜੋਤੀ, ਸਵੇਰ ਹੋ ਗਈ ਆ, ਉੱਠ ਜਾਓ। ਇਹ ਸੁਣਦੇ ਹੀ ਮੈਂ ਫਟਾਫਟ ਬਿਸਤਰੇ ਤੋਂ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਆਪਣੀ ਸੱਸ ਦੇ ਸਾਹਮਣੇ ਸ਼ਰਮਾ ਕੇ ਕਿਹਾ ਕਿ ਮੰਮੀ ਜੀ, ਅਸੀਂ ਹੁਣੇ ਤਿਆਰ ਹੋ ਕੇ ਆਉਂਦੇ ਹਾਂ। ਤੇ ਉਹ ਕਹਿੰਦੀ ਕਿ ਜਲਦੀ ਤਿਆਰ ਹੋ ਕੇ ਥੱਲੇ ਆ ਜਾਓ, ਮੂੰਹ ਦਿਖਾਉਣ ਦੀ ਰਸਮ ਕਰਨੀ ਆ। ਆਪਣੀ ਸੱਸ ਦੇ ਜਾਣ ਤੋਂ ਬਾਅਦ ਮੈਂ ਦਰਵਾਜ਼ਾ ਬੰਦ ਕਰ ਲਿਆ ਤੇ ਆਪਣੇ ਘਰ ਵਾਲੇ ਗੁਰਪ੍ਰੀਤ ਨੂੰ ਉਠਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਹਦਾ ਹਜੇ ਬਿਲਕੁਲ ਵੀ ਉੱਠਣ ਨੂੰ ਮਨ ਨਹੀਂ ਸੀ ਕਰਦਾ। ਉਲਟਿਆ ਮੈਨੂੰ ਵੀ ਉਹ ਆਪਣੀਆਂ ਬਾਹਾਂ ਵਿੱਚ ਲੈਣ ਲੱਗ ਪਿਆ ਤੇ ਕਹਿਣ ਲੱਗਾ, ਥੋੜ੍ਹੀ ਦੇਰ ਹੋਰ ਸੌਂ ਜਾ। ਮੈਂ ਕਿਹਾ ਕਿ ਨਹੀਂ, ਮੰਮੀ ਜੀ ਆਈ ਸੀ ਤੇ ਉਹਨਾਂ ਨੇ ਕਿਹਾ ਵਾ ਕਿ ਮੂੰਹ ਦਿਖਾਈ ਦੀ ਰਸਮ ਆ, ਇਸ ਲਈ ਆਪਾਂ ਦੋਨਾਂ ਨੂੰ ਤਿਆਰ ਹੋ ਕੇ ਉੱਥੇ ਬੈਠਣਾ ਪੈਣਾ। ਪਰ ਗੁਰਪ੍ਰੀਤ ਤਾਂ ਮੇਰੀ ਕੋਈ ਗੱਲ ਸੁਣ ਹੀ ਨਹੀਂ ਰਿਹਾ ਸੀ।
ਅੱਜ ਉਹਦਾ ਮੂਡ ਜ਼ਿਆਦਾ ਹੀ ਰੋਮਾਂਟਿਕ ਲੱਗ ਰਿਹਾ ਸੀ। ਉਹਨੇ ਤਾਂ ਉਲਟਿਆ ਮੈਨੂੰ ਵੀ ਬੈੱਡ ਤੇ ਸਿੱਟ ਲਿਆ। ਫਿਰ ਇੱਕ ਵਾਰ ਫਿਰ ਅਸੀਂ ਇੱਕ ਦੂਜੇ ਨਾਲ ਪਿਆਰ ਕੀਤਾ ਤੇ ਮੈਂ ਫਟਾਫਟ ਨਹਾ ਕੇ ਬਹੁਤ ਸੋਹਣਾ ਸੂਟ ਪਾ ਕੇ ਤਿਆਰ ਹੋ ਗਈ। ਗੁਰਪ੍ਰੀਤ ਵੀ ਨਹਾ ਕੇ ਤਿਆਰ ਹੋ ਗਿਆ ਸੀ ਤੇ ਅਸੀਂ ਦੋਵੇਂ ਇਕੱਠੇ ਥੱਲੇ ਚਲੇ ਗਏ। ਥੱਲੇ ਜਾ ਕੇ ਦੇਖਿਆ ਕਿ ਸਾਰੇ ਜਾਣੇ ਸਾਡਾ ਇੰਤਜ਼ਾਰ ਕਰ ਰਹੇ ਸੀ। ਅਸੀਂ ਰੋਟੀ ਖਾਣ ਤੋਂ ਬਾਅਦ ਮੂੰਹ ਦਿਖਾਈ ਦੀ ਰਸਮ ਸ਼ੁਰੂ ਕਰ ਦਿੱਤੀ। ਮੂੰਹ ਦਿਖਾਈ ਦੀ ਰਸਮ ਵਿੱਚ ਜੋ ਵੀ ਔਰਤਾਂ ਮੈਨੂੰ ਦੇਖਦੀਆਂ ਸੀ, ਉਹ ਮੇਰੀ ਤਾਰੀਫ ਕਰਨ ਲੱਗ ਜਾਂਦੀਆਂ ਸੀ। ਮੂੰਹ ਦਿਖਾਈ ਦੀ ਰਸਮ ਕਰਦੇ ਹੋਏ ਮੈਂ ਦੇਖਿਆ ਕਿ ਮੇਰਾ ਜੋ ਦਿਓਰ ਸੀ, ਉਹ ਮੈਨੂੰ ਬੜੀਆਂ ਅਜੀਬ ਨਜ਼ਰਾਂ ਨਾਲ ਦੇਖਦਾ ਸੀ। ਸ਼ਾਇਦ ਮੈਂ ਉਹਨੂੰ ਪਹਿਲੀ ਵਾਰ ਦੇਖਿਆ ਸੀ, ਇਸੇ ਕਰਕੇ ਮੈਨੂੰ ਕੋਈ ਗਲਤਫਹਿਮੀ ਹੋ ਰਹੀ ਸੀ। ਇਸੇ ਵਜ੍ਹਾ ਕਰਕੇ ਮੈਂ ਨਜ਼ਰਅੰਦਾਜ਼ ਕਰ ਦਿੱਤਾ। ਅੱਜ ਮੈਂ ਬਹੁਤ ਹੀ ਬਿਜ਼ੀ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਖੁਸ਼ ਸੀ। ਜੋ ਮੇਰੇ ਲਈ ਜੋ ਮੈਂ ਇੰਨੇ ਸੁਪਨੇ ਸਜਾਏ ਹੋਏ ਸੀ, ਅੱਜ ਪੂਰੇ ਹੋ ਗਏ ਸੀ। ਮੈਂ ਸੋਚਦੀ ਸੀ ਕਿ ਮੇਰੀ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ, ਪਰ ਮੈਂ ਕਦੀ ਵੀ ਇਹ ਨਹੀਂ ਸੋਚਿਆ ਸੀ ਕਿ ਸ਼ਾਇਦ ਮੇਰੀਆਂ ਖੁਸ਼ੀਆਂ ਨੂੰ ਮੇਰੀ ਹੀ ਨਜ਼ਰ ਲੱਗ ਜਾਊਗੀ, ਕਿਉਂਕਿ ਪੂਰੇ ਇੱਕ ਮਹੀਨੇ ਬਾਅਦ ਮੇਰਾ ਘਰ ਵਾਲਾ ਕਿਸੇ ਕੰਮ ਲਈ ਦੂਜੇ ਸ਼ਹਿਰ ਚਲਾ ਗਿਆ। ਇਹ ਜ਼ਿੰਦਗੀ ਮੇਰੀ ਜ਼ਿੰਦਗੀ ਦਾ ਸਭ ਤੋਂ ਭਿਆਨਕ ਦਿਨ ਲੰਘਣ ਵਾਲਾ ਸੀ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਕਿ ਗੁਰਪ੍ਰੀਤ ਇੱਕ ਰੋਡ ਐਕਸੀਡੈਂਟ ਵਿੱਚ ਮਰ ਗਿਆ, ਤਾਂ ਇਹ ਗੱਲ ਸੁਣ ਕੇ ਤਾਂ ਮੈਂ ਅੰਦਰੋਂ ਅੰਦਰੀ ਪੂਰੀ ਟੁੱਟ ਗਈ ਸੀ। ਮੈਨੂੰ ਕੋਈ ਵੀ ਹੋਸ਼ ਨਹੀਂ ਸੀ, ਇਸ ਲਈ ਮੈਂ ਇਸ ਗੱਲ ਦਾ ਵਿਸ਼ਵਾਸ ਨਹੀਂ ਕਰਦੀ ਸੀ। ਮੇਰਾ ਦਿਲ ਬਿਲਕੁਲ ਵੀ ਮੰਨਦਾ ਨਹੀਂ ਸੀ ਕਿ ਗੁਰਪ੍ਰੀਤ ਨਾਲ ਇੱਦਾਂ ਦਾ ਕੁਝ ਹੋ ਸਕਦਾ। ਉਹ ਤਾਂ ਅਕਸਰ ਹੀ ਮੈਨੂੰ ਕਹਿੰਦਾ ਸੀ ਕਿ ਮੈਂ ਤੇਰੇ ਨਾਲ 7 ਜਨਮਾਂ ਦੇ ਰਿਸ਼ਤੇ ਨਿਭਾਊਂਗਾ, ਤਾਂ ਇੰਨੀ ਜਲਦੀ ਮੈਨੂੰ ਇਕੱਲੀ ਨੂੰ ਛੱਡ ਕੇ ਕਿੱਦਾਂ ਜਾ ਸਕਦਾ। ਪਰ ਸ਼ਾਮ ਤੱਕ ਜਦੋਂ ਮੈਂ ਡੈੱਡ ਬਾਡੀ ਨੂੰ ਆਪਣੇ ਸਾਹਮਣੇ ਦੇਖਿਆ ਤਾਂ ਮੇਰੇ ਜਿਸਮ ਦੇ ਟੁਕੜੇ ਟੁਕੜੇ ਹੋ ਗਏ। ਇਹ ਘੜੀ ਮੇਰੇ ਲਈ ਬੜੀ ਦੁੱਖ ਦੀ ਸੀ। ਮੇਰੀ ਸੱਸ ਵੀ ਬਹੁਤ ਜ਼ਿਆਦਾ ਰੋ ਰਹੀ ਸੀ। ਇੱਦਾਂ ਹੀ ਇੱਕ ਹਫ਼ਤਾ ਲੰਘ ਗਿਆ ਤੇ ਜਦੋਂ ਇੱਕ ਦਿਨ ਮੇਰੇ ਮਾਂ-ਪਿਓ ਮੈਨੂੰ ਮਿਲਣ ਲਈ ਮੇਰੇ ਸਹੁਰੇ ਘਰ ਆਏ ਤਾਂ ਮੈਂ ਆਪਣੇ ਕਮਰੇ ਵਿੱਚੋਂ ਬਾਹਰ ਨਿਕਲ ਕੇ ਆਪਣੇ ਮਾਂ-ਪਿਓ ਨੂੰ ਮਿਲਣ ਲਈ ਗਈ ਤਾਂ ਉਸੇ ਵਕਤ ਮੈਨੂੰ ਚੱਕਰ ਆ ਗਏ ਤੇ ਮੈਂ ਬੇਹੋਸ਼ ਹੋ ਕੇ ਡਿੱਗ ਗਈ। ਜਦੋਂ ਮੈਂ ਉੱਠੀ ਤਾਂ ਮੈਂ ਆਪਣੇ ਆਪ ਨੂੰ ਹਸਪਤਾਲ ਵਿੱਚ ਦੇਖਿਆ। ਡਾਕਟਰ ਮੈਨੂੰ ਦੇਖ ਕੇ ਕਹਿਣ ਲੱਗਾ ਕਿ ਤੁਹਾਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਪਊਗਾ ਕਿਉਂਕਿ ਤੁਸੀਂ ਪ੍ਰੈਗਨੈਂਟ ਆ। ਇਹ ਗੱਲ ਸੁਣ ਕੇ ਤਾਂ ਮੈਂ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ, ਕਿਉਂਕਿ ਇੱਕ ਤਾਂ ਇਹ ਖੁਸ਼ੀ ਦੀ ਗੱਲ ਸੀ ਤੇ ਦੂਸਰਾ ਮੇਰੇ ਲਈ ਬਹੁਤ ਵੱਡਾ ਦੁੱਖ ਵੀ ਸੀ ਕਿ ਮੇਰੇ ਆਉਣ ਵਾਲੇ ਬੱਚੇ ਦਾ ਪਿਓ ਬੱਚੇ ਨੂੰ ਬਿਨਾਂ ਦੇਖੇ ਹੀ ਇਸ ਦੁਨੀਆ ਤੋਂ ਚਲਾ ਗਿਆ। ਮੇਰੇ ਮੰਮੀ ਪਾਪਾ ਵੀ ਬਹੁਤ ਉਦਾਸ ਲੱਗਦੇ ਸੀ, ਪਰ ਮੇਰੀ ਸੱਸ ਬਹੁਤ ਜ਼ਿਆਦਾ ਖੁਸ਼ ਸੀ।
ਉਹ ਮੇਰੀ ਸੱਸ ਕਹਿਣ ਲੱਗੀ ਕਿ ਮੇਰੇ ਮੁੰਡੇ ਦੀ ਆਖਰੀ ਨਿਸ਼ਾਨੀ ਆ ਤੇ ਤੂੰ ਆਪਣਾ ਬੱਚਾ ਪਾਲ ਤੇ ਇਹਦਾ ਧਿਆਨ ਰੱਖੀਂ। ਮੈਨੂੰ ਹਸਪਤਾਲ ਤੋਂ ਘਰ ਲਿਜਾਇਆ ਗਿਆ ਤਾਂ ਫਿਰ ਮੇਰਾ ਘਰੇ ਆਣ ਕੇ ਬਹੁਤ ਸਵਾਗਤ ਕੀਤਾ। ਇੰਨੇ ਦਿਨਾਂ ਬਾਅਦ ਮੇਰੀ ਸੱਸ ਦੇ ਚਿਹਰੇ ਤੇ ਮੁਸਕਰਾਹਟ ਜਿਹੀ ਆਈ ਸੀ, ਜਿਹਨੂੰ ਦੇਖ ਕੇ ਮੈਂ ਵੀ ਅੰਦਰੋਂ ਅੰਦਰੀ ਖੁਸ਼ ਹੋਈ ਸੀ। ਪਰ ਹੁਣ ਬਹੁਤ ਵੱਡੀ ਗੱਲ ਹੋਣ ਵਾਲੀ ਸੀ। ਜਦੋਂ ਮੇਰੇ ਮਾਂ-ਪਿਓ ਨੇ ਦੱਸਿਆ ਕਿ ਅਸੀਂ ਤੈਨੂੰ ਲੈਣ ਲਈ ਆਏ ਹਾਂ। ਮੇਰੇ ਮਾਂ-ਪਿਓ ਕਹਿਣ ਲੱਗੇ ਕਿ ਤੂੰ ਹਜੇ ਸਿਰਫ 18 ਸਾਲ ਦੀ ਆ ਤੇ ਤੇਰੀ ਹਜੇ ਉਮਰ ਬਹੁਤ ਪਈ ਆ, ਅਸੀਂ ਤੇਰਾ ਵਿਆਹ ਕਿਤੇ ਹੋਰ ਕਰ ਦੇਵਾਂਗੇ ਤੇ ਤੂੰ ਇਹ ਬੱਚਾ ਗਰਵਾ ਦੇ। ਬੱਚੇ ਦੇ ਗਰਵਾਉਣ ਦੀ ਗੱਲ ਸੁਣ ਕੇ ਮੇਰੀ ਸੱਸ ਬਹੁਤ ਗੁੱਸੇ ਵਿੱਚ ਬੋਲੀ ਤੇ ਕਹਿਣ ਲੱਗੀ ਕਿ ਮੇਰੇ ਮੁੰਡੇ ਦੀ ਆਖਰੀ ਨਿਸ਼ਾਨੀ ਆ, ਪਲੀਜ਼ ਇੱਦਾਂ ਨਾ ਕਰੋ। ਤੇ ਮੇਰੇ ਅੰਦਰ ਦੀ ਵੀ ਮਮਤਾ ਜਾਗ ਉੱਠੀ। ਮੈਂ ਵੀ ਆਪਣੇ ਮਾਂ-ਪਿਓ ਨੂੰ ਕਿਹਾ ਕਿ ਮੈਂ ਇਸ ਘਰ ਨੂੰ ਛੱਡ ਕੇ ਨਹੀਂ ਜਾ ਸਕਦੀ। ਬੇਸ਼ੱਕ ਗੁਰਪ੍ਰੀਤ ਇਸ ਜ਼ਿੰਦਗੀ ਵਿੱਚ ਨਹੀਂ ਰਿਹਾ, ਪਰ ਮੈਂ ਇਸ ਬੱਚੇ ਨੂੰ ਪਾਲ ਲਵਾਂਗੀ। ਇਹ ਸੁਣਦੇ ਹੀ ਮੇਰੇ ਮਾਂ-ਪਿਓ ਮੈਨੂੰ ਗੁੱਸੇ ਹੋਣ ਲੱਗ ਪਏ ਕਿ ਤੂੰ ਆਪਣੀ ਛੋਟੀ ਜਿਹੀ ਉਮਰ ਵਿੱਚ ਇਸ ਬੱਚੇ ਨੂੰ ਕਿੱਦਾਂ ਸਾਂਭੇਂਗੀ? ਤੂੰ ਇਹ ਗੱਲ ਨਹੀਂ ਸਮਝਦੀ, ਤੂੰ ਇਕੱਲੀ ਔਰਤ ਇਸ ਬੱਚੇ ਨੂੰ ਨਹੀਂ ਪਾਲ ਸਕਦੀ, ਇਹਦਾ ਖਰਚਾ ਕਿੱਦਾਂ ਚੁੱਕੇਂਗੀ? ਤੂੰ ਇਕੱਲੀ ਹੀ ਇਹ ਸਭ ਕੁਝ ਨਹੀਂ ਕਰ ਸਕਦੀ। ਮੇਰੀ ਸੱਸ ਇਸ ਗੱਲ ਨੂੰ ਸੁਣ ਕੇ ਪਰੇਸ਼ਾਨ ਹੋ ਗਈ ਤੇ ਕਹਿੰਦੀ, ਇੱਦਾਂ ਨਾ ਕਰੋ, ਇਹ ਬੱਚੇ ਨੂੰ ਜਨਮ ਦੇ ਦੇਵੇਗੀ ਤੇ ਉਸ ਤੋਂ ਬਾਅਦ ਮੈਂ ਆਪਣੇ ਛੋਟੇ ਮੁੰਡੇ ਦਾ ਵਿਆਹ ਇਹਦੇ ਨਾਲ ਕਰ ਦੇਵਾਂਗੀ। ਜਦੋਂ ਮੈਂ ਆਪਣੀ ਸੱਸ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੈਂ ਚੁੱਪ ਹੀ ਹੋ ਗਈ। ਮੈਂ ਆਪਣੀ ਸੱਸ ਦੀ ਗੱਲਾਂ ਸੁਣੀ ਜਾ ਰਹੀ ਸੀ। ਮੈਂ ਕਦੀ ਵੀ ਇੱਦਾਂ ਨਹੀਂ ਸੋਚਿਆ ਸੀ ਕਿ ਮੇਰੀ ਜ਼ਿੰਦਗੀ ਵਿੱਚ ਇੱਦਾਂ ਦਾ ਮੋੜ ਵੀ ਆਊਗਾ, ਪਰ ਮੇਰੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਜਦੋਂ ਮੇਰੀ ਸੱਸ ਨੇ ਇਹ ਗੱਲ ਕਹੀ ਤਾਂ ਮੇਰੇ ਮਾਂ-ਪਿਓ ਸੁਣ ਕੇ ਥੋੜ੍ਹੇ ਸ਼ਾਂਤ ਹੋ ਗਏ ਤੇ ਕਹਿਣ ਲੱਗੇ ਕਿ ਠੀਕ ਆ, ਜੇ ਇਹਦਾ ਵਿਆਹ ਤੂੰ ਆਪਣੇ ਛੋਟੇ ਮੁੰਡੇ ਨਾਲ ਕਰਵਾ ਦੇਵੇਂਗੀ ਤੇ ਫਿਰ ਸਾਨੂੰ ਕੋਈ ਪ੍ਰੋਬਲਮ ਨਹੀਂ। ਮੇਰੇ ਮਾਂ-ਪਿਓ ਨੇ ਮੈਨੂੰ ਸੀਨੇ ਨਾਲ ਲਾਇਆ ਤੇ ਪਿਆਰ ਦੇ ਕੇ ਵਾਪਸ ਆਪਣੇ ਘਰੇ ਚਲੇ ਗਏ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਕਮਰੇ ਵਿੱਚ ਜਾ ਕੇ ਗੁਰਪ੍ਰੀਤ ਨੂੰ ਯਾਦ ਕਰਨ ਲੱਗੀ ਕਿ ਅੱਜ ਜੇ ਉਹ ਜਿਉਂਦਾ ਹੁੰਦਾ ਤੇ ਇਸ ਬੱਚੇ ਦੀ ਖਬਰ ਸੁਣ ਕੇ ਉਹ ਕਿੰਨਾ ਖੁਸ਼ ਹੁੰਦਾ। ਪਰ ਮੇਰੀ ਕਿਸਮਤ ਵਿੱਚ ਤਾਂ ਕੁਝ ਹੋਰ ਹੀ ਲਿਖਿਆ ਸੀ। ਇਹ ਅਸੀਂ ਕਦੀ ਸੋਚਿਆ ਵੀ ਨਹੀਂ ਸੀ, ਪਰ ਮੈਨੂੰ ਆਪਣੇ ਬੱਚੇ ਦੀ ਖਾਤਰ ਜੀਣਾ ਹੀ ਪੈਣਾ ਸੀ। ਇਹ ਸੋਚ ਕੇ ਮੈਂ ਅਗਲੇ ਦਿਨ ਆਪਣੇ ਆਪ ਦਾ ਬਹੁਤ ਜ਼ਿਆਦਾ ਧਿਆਨ ਰੱਖਣ ਲੱਗ ਪਈ। ਖਾਣ ਪੀਣ ਦਾ ਵੀ ਧਿਆਨ ਰੱਖਣਾ ਸ਼ੁਰੂ ਕੀਤਾ। ਘਰ ਦਾ ਖਰਚਾ ਮੇਰੇ ਦਿਓਰ ਚਲਾ ਰਿਹਾ ਸੀ। ਮੇਰਾ ਦਿਓਰ ਇੱਕ ਚੰਗੀ ਕੰਪਨੀ ਵਿੱਚ ਕੰਮ ਕਰਦਾ ਸੀ। ਉਹਦੀ ਤਨਖਾਹ ਵੀ ਵਧੀਆ ਸੀ। ਮੇਰੇ ਦਿਓਰ ਦੇ ਨਾਲ ਮੈਂ ਜ਼ਿਆਦਾ ਗੱਲਬਾਤ ਨਹੀਂ ਕਰਦੀ ਸੀ, ਕਿਉਂਕਿ ਉਹ ਆਪਣੇ ਕੰਮ ਵਿੱਚ ਹੀ ਬਿਜ਼ੀ ਰਹਿੰਦਾ ਸੀ।
ਮੈਂ ਆਪਣੇ ਮਨ ਵਿੱਚ ਸੋਚਦੀ ਸੀ ਕਿ ਮੇਰਾ ਦਿਓਰ ਪਤਾ ਨਹੀਂ ਮੇਰੇ ਨਾਲ ਵਿਆਹ ਕਰਵਾਊਗਾ ਵੀ ਜਾਂ ਨਹੀਂ। ਇਹਦਾ ਜਵਾਬ ਤਾਂ ਮੈਨੂੰ ਆਖਰ ਵਿੱਚ ਹੀ ਮਿਲਣਾ ਸੀ। ਮੇਰੀ ਸੱਸ ਸਾਰਾ ਦਿਨ ਮੇਰੀ ਸੇਵਾ ਕਰਦੀ ਰਹਿੰਦੀ ਤੇ ਮੈਨੂੰ ਘਰ ਦਾ ਕੋਈ ਵੀ ਕੰਮ ਨਾ ਕਰਨ ਦਿੰਦੀ। ਇੱਦਾਂ ਹੀ 9 ਮਹੀਨੇ ਲੰਘ ਗਏ ਤੇ ਮੇਰੀ ਡਿਲੀਵਰੀ ਦਾ ਦਿਨ ਆ ਗਿਆ। ਮੈਂ ਇੱਕ ਬਹੁਤ ਸੋਹਣੇ ਬੱਚੇ ਨੂੰ ਜਨਮ ਦਿੱਤਾ। ਬੱਚੇ ਨੂੰ ਦੇਖ ਕੇ ਮੇਰੀ ਸੱਸ ਬਹੁਤ ਖੁਸ਼ ਹੋਈ। ਉਹਨੇ ਆਪਣੇ ਪੋਤੇ ਦੀ ਆਂਢ ਗੁਆਂਢ ਵਿੱਚ ਖੁਸ਼ੀ ਨਾਲ ਮਠਿਆਈ ਵੀ ਵੰਡੀ ਤੇ ਮੈਨੂੰ ਹਸਪਤਾਲ ਤੋਂ ਘਰ ਲੈ ਆਂਦਾ ਤੇ ਮੇਰੀ ਸੱਸ ਨੇ ਮੇਰਾ ਬਹੁਤ ਸਵਾਗਤ ਕੀਤਾ ਤੇ ਕੋਈ ਕਮੀ ਨਾ ਛੱਡੀ। ਉਹ ਮੇਰੇ ਬੱਚੇ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇ ਰਹੀ ਸੀ। ਮੇਰੇ ਮੁੰਡੇ ਦੇ ਜਨਮ ਤੇ ਮੇਰੇ ਮਾਂ-ਪਿਓ ਮੈਨੂੰ ਮਿਲਣ ਆਏ ਤੇ ਮੇਰੇ ਮੁੰਡੇ ਲਈ ਬਹੁਤ ਸਾਰੇ ਖਿਡੌਣੇ ਤੇ ਕੱਪੜੇ ਵੀ ਲੈ ਕੇ ਆਏ, ਜਿਹਨੂੰ ਦੇਖ ਕੇ ਮੈਂ ਬਹੁਤ ਖੁਸ਼ ਹੋਈ। ਮੈਂ ਸੋਚਦੀ ਸੀ ਕਿ ਜੇ ਅੱਜ ਗੁਰਪ੍ਰੀਤ ਹੁੰਦਾ ਤਾਂ ਆਪਣੇ ਮੁੰਡੇ ਲਈ ਕਿੰਨੇ ਸੋਹਣੇ ਖਿਡੌਣੇ ਤੇ ਕਈ ਤਰ੍ਹਾਂ ਦੇ ਕੱਪੜੇ ਲਿਆਉਂਦਾ। ਇਹੀ ਸੋਚ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੇਰੇ ਮਾਂ-ਪਿਓ ਮੇਰੀ ਸੱਸ ਨੂੰ ਕਹਿਣ ਲੱਗੇ ਕਿ ਹੁਣ ਤੁਹਾਨੂੰ ਆਪਣੇ ਛੋਟੇ ਮੁੰਡੇ ਦਾ ਵਿਆਹ ਸਾਡੀ ਧੀ ਨਾਲ ਕਰਵਾ ਦੇਣਾ ਚਾਹੀਦਾ। ਇਹ ਸੁਣ ਕੇ ਮੇਰੀ ਸੱਸ ਨੇ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਸੋਚ ਕੇ ਰੱਖਿਆ ਹੋਇਆ, ਮੈਂ ਜਲਦੀ ਹੀ ਇਹਨਾਂ ਦੋਨਾਂ ਦਾ ਵਿਆਹ ਕਰਵਾ ਦੇਵਾਂਗੀ। ਦਿਨ ਲੰਘਦੇ ਗਏ ਤੇ ਮੈਨੂੰ ਟੈਨਸ਼ਨ ਇਸ ਗੱਲ ਦੀ ਹੋਣ ਲੱਗ ਪਈ ਕਿ ਮਣੀ ਇਸ ਤੋਂ ਇਨਕਾਰ ਨਾ ਕਰ ਦੇਵੇ, ਕਿਉਂਕਿ ਮੈਂ ਕਦੀ ਵੀ ਉਹਦੇ ਮੂੰਹੋਂ ਵਿਆਹ ਦੀ ਗੱਲ ਨਹੀਂ ਸੁਣੀ ਸੀ। ਜੇ ਉਹ ਇਸ ਵਿਆਹ ਤੋਂ ਪਿੱਛੇ ਹਟ ਗਿਆ ਤੇ ਮੈਂ ਕਿੱਥੇ ਜਾਊਂਗੀ? ਕੌਣ ਮੇਰੇ ਬੱਚੇ ਨੂੰ ਪਿਓ ਦਾ ਨਾਮ ਦੇਊਗਾ? ਇੱਕ ਰਾਤ ਜਦੋਂ ਮੈਂ ਪਾਣੀ ਪੀਣ ਲਈ ਉੱਠੀ ਤਾਂ ਮੈਂ ਦੇਖਿਆ ਕਿ ਮੇਰੀ ਸੱਸ ਦੇ ਕਮਰੇ ਵਿੱਚ ਕਿਸੇ ਦੇ ਬੋਲਣ ਦੀ ਆਵਾਜ਼ ਆ ਰਹੀ ਸੀ। ਮੈਂ ਜਦੋਂ ਕਮਰੇ ਦੇ ਕੋਲ ਜਾ ਕੇ ਦੇਖਿਆ ਤਾਂ ਮੈਂ ਸੁਣਿਆ ਕਿ ਮੇਰੀ ਸੱਸ ਮਣੀ ਨੂੰ ਮੇਰੇ ਨਾਲ ਵਿਆਹ ਕਰਵਾਉਣ ਲਈ ਕਹਿ ਰਹੀ ਸੀ, ਪਰ ਉਹ ਇਸ ਵਿਆਹ ਲਈ ਇਨਕਾਰ ਕਰ ਰਿਹਾ ਸੀ ਤੇ ਕਹਿਣ ਲੱਗਾ ਕਿ ਮੈਂ ਉਹਨੂੰ ਆਪਣੀ ਭਾਬੀ ਮੰਨਦਾ ਤੇ ਮੈਂ ਕਿੱਦਾਂ ਉਹਦੇ ਨਾਲ ਵਿਆਹ ਕਰਵਾ ਸਕਦਾ। ਪਰ ਮੇਰੀ ਸੱਸ ਉਹਨੂੰ ਵਿਆਹ ਕਰਵਾਉਣ ਲਈ ਮਜਬੂਰ ਕਰਦੀ ਸੀ ਤੇ ਕਹਿੰਦੀ ਕਿ ਜੇ ਤੂੰ ਉਹਨੂੰ ਨਹੀਂ ਅਪਣਾਵੇਂਗਾ ਤਾਂ ਮੇਰੇ ਗੁਰਪ੍ਰੀਤ ਦੀ ਆਖਰੀ ਨਿਸ਼ਾਨੀ ਨੂੰ ਲੈ ਕੇ ਉਹ ਚਲੀ ਜਾਊਗੀ। ਮੈਂ ਉਹਦੇ ਮਾਂ-ਪਿਓ ਨੂੰ ਜ਼ੁਬਾਨ ਦਿੱਤੀ ਹੋਈ ਆ ਕਿ ਮੈਂ ਤੁਹਾਡੇ ਦੋਹਾਂ ਦਾ ਵਿਆਹ ਕਰਵਾਉਂਗੀ। ਮੇਰੀ ਸੱਸ ਕਹਿਣ ਲੱਗੀ ਕਿ ਪਲੀਜ਼ ਪੁੱਤ ਮੰਨ ਜਾ, ਕਿਉਂਕਿ ਮੇਰੇ ਪੁੱਤ ਦੇ ਬੱਚੇ ਨੂੰ ਇੱਕ ਪਿਓ ਦਾ ਨਾਮ ਮਿਲ ਜਾਊਗਾ। ਕੀ ਤੂੰ ਨਹੀਂ ਚਾਹੁੰਦਾ ਕਿ ਗੁਰਪ੍ਰੀਤ ਦੀ ਆਤਮਾ ਨੂੰ ਸ਼ਾਂਤੀ ਮਿਲੇ? ਪਰ ਸ਼ਾਇਦ ਮਣੀ ਦੇ ਵੱਲੋਂ ਮੈਨੂੰ ਕੋਈ ਆਵਾਜ਼ ਨਹੀਂ ਸੁਣੀ ਸੀ। ਇਹ ਸੁਣ ਕੇ ਤਾਂ ਮੈਂ ਚੁੱਪ ਕਰਕੇ ਆਪਣੇ ਕਮਰੇ ਵਿੱਚ ਵਾਪਸ ਆ ਗਈ ਤੇ ਅੰਦਰ ਹੀ ਅੰਦਰ ਬਹੁਤ ਰੋ ਰੋ ਰਹੀ ਸੀ। ਮੈਨੂੰ ਬਹੁਤ ਤਕਲੀਫ ਹੁੰਦੀ ਸੀ। ਮੇਰੀ ਜ਼ਿੰਦਗੀ ਵਿੱਚ ਹਮੇਸ਼ਾ ਪਰੇਸ਼ਾਨੀਆਂ ਹੀ ਲਿਖੀਆਂ ਹੋਈਆਂ ਸੀ। ਮੈਂ ਆਪਣੇ ਵਿਆਹ ਦੇ ਬਹੁਤ ਸਾਰੇ ਸੁਪਨੇ ਦੇਖੇ ਸੀ, ਪਰ ਮੇਰੇ ਸਾਰੇ ਸੁਪਨੇ ਟੁੱਟ ਗਏ ਸੀ। ਅੱਜ ਮੈਂ ਆਪਣੇ ਮੁੰਡੇ ਨੂੰ ਲੈ ਕੇ ਕਿੱਥੇ ਜਾਊਂਗੀ ਤੇ ਕੌਣ ਮੇਰੇ ਮੁੰਡੇ ਨੂੰ ਅਪਣਾਊਗਾ? ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਕੁਝ ਵੀ ਪਤਾ ਨਹੀਂ ਸੀ ਸਵੇਰ ਨੂੰ ਉੱਠ ਕੇ ਕਮਰੇ ਵਿੱਚੋਂ ਬਾਹਰ ਗਈ ਤੇ ਮੈਂ ਦੇਖਿਆ ਕਿ ਸਾਰਾ ਘਰ ਫੁੱਲਾਂ ਨਾਲ ਸਜਾਇਆ ਹੋਇਆ ਸੀ ਤੇ ਮੈਂ ਆਪਣੀ ਸੱਸ ਨੂੰ ਪੁੱਛਿਆ ਕਿ ਉਹ ਕਹਿਣ ਲੱਗੀ ਕਿ ਅੱਜ ਤੇਰਾ ਤੇ ਮਣੀ ਦਾ ਵਿਆਹ। ਇਹ ਸੁਣ ਕੇ ਮੈਂ ਹੈਰਾਨ ਹੀ ਹੋ ਗਈ, ਕਿਉਂਕਿ ਰਾਤ ਨੂੰ ਜੋ ਮੈਂ ਸੁਣਿਆ ਸੀ ਉਹ ਤਾਂ ਕੁਝ ਹੋਰ ਹੀ ਸੀ ਤੇ ਇੰਨੀ ਜਲਦੀ ਮਣੀ ਮੇਰੇ ਨਾਲ ਵਿਆਹ ਲਈ ਕਿੱਦਾਂ ਮੰਨ ਗਿਆ। ਮੈਂ ਆਪਣੀ ਸੱਸ ਨੂੰ ਕੁਝ ਵੀ ਨਾ ਪੁੱਛਿਆ। ਉਹ ਕਹਿਣ ਲੱਗੀ ਕਿ ਇਹ ਵਿਆਹ ਵਾਲੇ ਕੱਪੜੇ ਫੜ ਤੇ ਜਾ ਤਿਆਰ ਹੋ ਜਾ। ਮੈਂ ਵਿਆਹ ਵਾਲੇ ਕੱਪੜੇ ਪਾ ਕੇ ਬਹੁਤ ਖੁਸ਼ ਹੋਈ ਤੇ ਮੈਨੂੰ ਗੁਰਪ੍ਰੀਤ ਦੀ ਵੀ ਯਾਦ ਆ ਰਹੀ ਸੀ ਕਿ ਕਾਸ਼ ਅੱਜ ਉਹ ਸਾਡੇ ਵਿੱਚ ਹੁੰਦਾ, ਪਰ ਮੇਰੀ ਕਿਸਮਤ ਨੂੰ ਕੌਣ ਟਾਲ ਸਕਦਾ ਸੀ। ਤੇ ਅੱਜ ਮੈਂ ਦੂਜੀ ਵਾਰ ਵਿਆਹ ਵਾਲੇ ਕੱਪੜੇ ਪਾ ਰਹੀ ਸੀ। ਇਹ ਕੱਪੜੇ ਪਾ ਕੇ ਮੈਂ ਆਪਣੀ ਕਿਸਮਤ ਤੇ ਬਹੁਤ ਗੁੱਸਾ ਕਰ ਰਹੀ ਸੀ। ਤਿਆਰ ਹੋ ਕੇ ਜਦੋਂ ਮੈਂ ਕਮਰੇ ਵਿੱਚੋਂ ਬਾਹਰ ਨਿਕਲੀ ਤਾਂ ਮੇਰੀ ਸੱਸ ਨੇ ਮੈਨੂੰ ਬੜੇ ਪਿਆਰ ਨਾਲ ਬਿਠਾ ਲਿਆ ਤੇ ਪਰ ਉਸ ਵੇਲੇ ਮੇਰੇ ਚਿਹਰੇ ਤੇ ਬਿਲਕੁਲ ਵੀ ਮੁਸਕਰਾਹਟ ਨਹੀਂ ਸੀ। ਉਹ ਚੁੱਪ ਕਰਕੇ ਸਿਰ ਝੁਕਾ ਕੇ ਬੈਠਾ ਸੀ ਤੇ ਇੱਦਾਂ ਲੱਗ ਰਿਹਾ ਸੀ ਕਿ ਜਿੱਦਾਂ ਮਣੀ ਨੇ ਮੇਰੇ ਨਾਲ ਮਜਬੂਰੀ ਵਿੱਚ ਹੀ ਵਿਆਹ ਕਰਵਾਇਆ ਹੋਵੇ। ਤੇ ਮਜਬੂਰੀ ਤੋਂ ਮੈਨੂੰ ਇਹ ਯਾਦ ਆਇਆ ਕਿ ਮੈਂ ਵੀ ਤਾਂ ਵਿਆਹ ਮਜਬੂਰੀ ਵਿੱਚ ਹੀ ਕਰਾ ਰਹੀ ਹਾਂ। ਬੜੀ ਸਾਦਗੀ ਨਾਲ ਸਾਡਾ ਵਿਆਹ ਹੋ ਗਿਆ ਤੇ ਅਸੀਂ ਦੋਵਾਂ ਨੇ ਆਪਣੇ ਵੱਡਿਆਂ ਤੋਂ ਆਸ਼ੀਰਵਾਦ ਲਿਆ ਤੇ ਮੇਰੀ ਸੱਸ ਨੇ ਮੈਨੂੰ ਮਣੀ ਦੇ ਕਮਰੇ ਵਿੱਚ ਭੇਜ ਦਿੱਤਾ। ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ, ਪਤਾ ਨਹੀਂ ਅੱਜ ਮਣੀ ਦਾ ਮੂਡ ਕਿੱਦਾਂ ਦਾ ਹੋਊਗਾ। ਇਹੀ ਸੋਚ ਕੇ ਮੈਂ ਪਰੇਸ਼ਾਨ ਹੋ ਰਹੀ ਸੀ। ਅੱਜ ਦੀ ਰਾਤ ਬਹੁਤ ਹੀ ਭਿਆਨਕ ਸੀ। ਮੈਂ ਚੁੱਪ ਕਰਕੇ ਬੈੱਡ ਤੇ ਬੈਠੀ ਹੋਈ ਸੀ, ਪਰ ਮਣੀ ਹਜੇ ਤੱਕ ਕਮਰੇ ਵਿੱਚ ਨਹੀਂ ਸੀ ਆਇਆ। ਮੈਨੂੰ ਇੰਤਜ਼ਾਰ ਕਰਦੇ ਕਰਦੇ ਰਾਤ ਦਾ 1 ਵੱਜ ਗਿਆ ਤੇ ਮੈਨੂੰ ਕੁਝ ਵੀ ਪਤਾ ਨਹੀਂ ਸੀ ਕਿ ਅੱਧੇ ਘੰਟੇ ਬਾਅਦ ਮਣੀ ਕਮਰੇ ਵਿੱਚ ਆਇਆ। ਮੈਨੂੰ ਜਾਗਦੀ ਦੇਖ ਕੇ ਉਹ ਕੁਝ ਕਹਿਣ ਲੱਗਾ ਸੀ, ਪਰ ਕੁਝ ਨਾ ਬੋਲਿਆ। ਮੈਂ ਵੀ ਉਹਨੂੰ ਕੁਝ ਨਾ ਕਿਹਾ, ਕਿਉਂਕਿ ਮੈਨੂੰ ਵੀ ਅਜੀਬ ਲੱਗਦਾ ਸੀ। ਸਾਡੇ ਵਿੱਚ ਰਿਸ਼ਤਾ ਅੱਜ ਬਦਲ ਗਿਆ ਸੀ। ਅਸੀਂ ਦੋਵੇਂ ਹਸਬੈਂਡ ਵਾਈਫ ਬਣ ਗਏ ਸੀ। ਸਾਡੇ ਵਿੱਚ ਦੋਵਾਂ ਹਸਬੈਂਡ ਵਾਈਫ ਵਾਲੀ ਕੋਈ ਵੀ ਗੱਲ ਨਹੀਂ ਸੀ। ਮਣੀ ਚੁੱਪ ਕਰਕੇ ਬਿਸਤਰੇ ਤੇ ਲੰਮਾ ਪੈ ਗਿਆ ਤੇ ਮੈਂ ਵੀ ਇੱਕ ਸਾਈਡ ਤੇ ਲੰਮੇ ਪੈ ਗਈ। ਮਣੀ ਦਾ ਇਸ ਤਰ੍ਹਾਂ ਦਾ ਵਿਵਹਾਰ ਦੇਖ ਕੇ ਮੈਨੂੰ ਉਹਦੀ ਬੇਰੁਖੀ ਜਿਹੀ ਮਹਿਸੂਸ ਹੋਈ। ਮੈਂ ਵੀ ਕੁਝ ਨਾ ਕਿਹਾ ਤੇ ਚੁੱਪ ਕਰਕੇ ਪਈ ਰਹੀ। ਸਵੇਰ ਨੂੰ ਜਦੋਂ ਅੱਖ ਖੁੱਲ੍ਹੀ ਤਾਂ ਮਣੀ ਮੇਰੇ ਨਾਲੋਂ ਪਹਿਲਾਂ ਕਮਰੇ ਵਿੱਚੋਂ ਬਾਹਰ ਜਾ ਚੁੱਕਿਆ ਸੀ। ਮੈਨੂੰ ਪਤਾ ਸੀ ਕਿ ਇਸ ਰਿਸ਼ਤੇ ਨੂੰ ਅਪਣਾਉਣਾ ਉਹਦੇ ਲਈ ਬਹੁਤ ਔਖਾ ਹੋਊਗਾ, ਪਰ ਇਸ ਤਰੀਕੇ ਨਾਲ ਗੱਲ ਨਾ ਕਰਨ ਦਾ ਤਾਂ ਕੋਈ ਹੱਲ ਨਹੀਂ ਸੀ ਨਿਕਲਣ ਵਾਲਾ। ਸਵੇਰ ਨੂੰ ਉੱਠਦੇ ਸੀ ਮੇਰੀ ਸੱਸ ਨੇ ਮੇਰੇ ਮੁੰਡੇ ਨੂੰ ਫੜਿਆ ਤੇ ਕਹਿਣ ਲੱਗੀ ਕਿ ਰਾਤ ਨੂੰ ਲੱਗਦਾ ਤੂੰ ਜ਼ਿਆਦਾ ਹੀ ਆਰਾਮ ਨਾਲ ਸੁੱਤਾ ਹੋਇਆ ਸੀ, ਪਰ ਸਵੇਰ ਨੂੰ ਉੱਠਦੇ ਹੀ ਉਹ ਰੋਣ ਲੱਗ ਪਿਆ ਤੇ ਮੈਂ ਕਿਹਾ ਕਿ ਸ਼ਾਇਦ ਇਹਨੂੰ ਭੁੱਖ ਲੱਗੀ ਹੋਊਗੀ ਤੇ ਮੈਂ ਫਟਾਫਟ ਫੜ ਕੇ ਆਪਣੇ ਸੀਨੇ ਨਾਲ ਲਾਇਆ ਤੇ ਦੁੱਧ ਪਿਲਾਇਆ। ਤੇ ਜਦੋਂ ਮੈਂ ਦੁੱਧ ਪਿਲਾ ਰਹੀ ਸੀ ਉਦੋਂ ਹੀ ਮਣੀ ਮੇਰੇ ਕਮਰੇ ਵਿੱਚ ਆਇਆ ਤੇ ਉਹਨੇ ਮੈਨੂੰ ਦੇਖ ਕੇ ਆਪਣਾ ਸਿਰ ਝੁਕਾ ਲਿਆ ਤੇ ਮੈਨੂੰ ਵੀ ਬਹੁਤ ਸ਼ਰਮ ਆ ਰਹੀ ਸੀ। ਮੈਂ ਕਦੀ ਵੀ ਪਹਿਲਾਂ ਉਹਨੂੰ ਆਪਣੇ ਸਾਹਮਣੇ ਇੱਦਾਂ ਨਹੀਂ ਦੇਖਿਆ ਸੀ। ਮਣੀ ਤੇ ਮੇਰੇ ਜੋ ਹਾਲਾਤ ਸੀ, ਉਹ ਕਦੀ ਠੀਕ ਹੋਣਗੇ, ਇਹ ਸਾਨੂੰ ਦੋਹਾਂ ਨੂੰ ਹੀ ਨਹੀਂ ਪਤਾ ਸੀ। ਇੱਦਾਂ ਹੀ ਦਿਨ ਲੰਘਦੇ ਗਏ ਤੇ ਮਣੀ ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਉਹਨੂੰ ਨਵੇਂ-ਨਵੇਂ ਖਿਡੌਣੇ ਲਿਆ ਕੇ ਦਿੰਦਾ, ਮੇਰੇ ਬੱਚੇ ਨੂੰ ਪਿਓ ਵਰਗਾ ਪਿਆਰ ਦੇ ਰਿਹਾ ਸੀ। ਪਰ ਹਾਲੇ ਤੱਕ ਸਾਡੇ ਵਿੱਚ ਕੋਈ ਵੀ ਰਿਸ਼ਤਾ ਨਹੀਂ ਬਣਿਆ ਸੀ। ਇਹੀ ਗੱਲ ਮੈਨੂੰ ਅੰਦਰੋਂ ਅੰਦਰੀ ਖਾਹੀ ਜਾਂਦੀ ਸੀ। ਇੱਕ ਵਾਰੀ ਰਾਤ ਨੂੰ ਮੇਰੀ ਸਿਹਤ ਠੀਕ ਨਹੀਂ ਸੀ, ਮੈਨੂੰ ਬਹੁਤ ਜ਼ਿਆਦਾ ਬੁਖਾਰ ਸੀ, ਤਾਂ ਉਦੋਂ ਹੀ ਮੇਰਾ ਮੁੰਡਾ ਰੋਣ ਲੱਗ ਪਿਆ ਤੇ ਮੈਂ ਉਹਨੂੰ ਦੁੱਧ ਪਿਆਉਣ ਲੱਗੀ ਤਾਂ ਮੇਰਾ ਦਿਓਰ ਮੇਰੇ ਸਿਰ ਤੇ ਆ ਕੇ ਖੜ੍ਹਾ ਹੋ ਗਿਆ, ਜਿਹਨੂੰ ਦੇਖ ਕੇ ਮੈਨੂੰ ਬੜੀ ਸ਼ਰਮ ਜਿਹੀ ਮਹਿਸੂਸ ਹੋਈ। ਮੈਨੂੰ ਉਹਦੀਆਂ ਨਜ਼ਰਾਂ ਠੀਕ ਨਹੀਂ ਲੱਗਦੀਆਂ ਸੀ। ਉਹ ਮੈਨੂੰ ਕੁਝ ਕਹਿਣਾ ਚਾਹੁੰਦਾ ਸੀ ਤੇ ਮੈਂ ਉਹਨੂੰ ਗੁੱਸੇ ਵਿੱਚ ਕੁਝ ਹੋਰ ਗਲਤ ਬੋਲ ਦਿੱਤਾ। ਪਰ ਅੱਜ ਜੋ ਉਹਨੇ ਮੈਨੂੰ ਕਿਹਾ, ਉਹ ਮੈਂ ਸੁਣ ਕੇ ਹੈਰਾਨ ਹੀ ਰਹਿ ਗਈ। ਉਹ ਮੈਨੂੰ ਕਹਿਣ ਲੱਗਾ ਕਿ ਤੁਸੀਂ ਮੈਨੂੰ ਗਲਤ ਸਮਝ ਰਹੇ ਆ, ਮੈਂ ਤੁਹਾਨੂੰ ਬਸ ਇੰਨਾ ਹੀ ਕਹਿਣ ਆਇਆ ਕਿ ਤੁਹਾਨੂੰ ਤੇਜ਼ ਬੁਖਾਰ ਆ ਤੇ ਇਸ ਲਈ ਤੁਸੀਂ ਬਿਮਾਰ ਹੋ ਤੇ ਬੱਚੇ ਨੂੰ ਆਪਣਾ ਦੁੱਧ ਨਾ ਪਿਆਓ, ਤਾਂ ਇਸ ਬੱਚੇ ਤੇ ਵੀ ਅਸਰ ਪਊਗਾ। ਇਹ ਗੱਲ ਸੁਣ ਕੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਕਿਉਂਕਿ ਮੈਨੂੰ ਮਣੀ ਸਹੀ ਕਹਿ ਰਿਹਾ ਸੀ। ਮੈਂ ਆਪਣੇ ਮੁੰਡੇ ਨੂੰ ਆਪਣੇ ਤੋਂ ਦੂਰ ਕੀਤਾ। ਜਦੋਂ ਮੈਂ ਮਣੀ ਨੂੰ ਕੁਝ ਹੀ ਕਹਿਣ ਲੱਗੀ ਸੀ ਤਾਂ ਉਹ ਗੁੱਸੇ ਵਿੱਚ ਕਮਰੇ ਵਿੱਚੋਂ ਚਲਾ ਗਿਆ ਤੇ ਮਣੀ ਦੀਆਂ ਦੂਰੀਆਂ ਖਤਮ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਹੀਆਂ। ਪਰ ਮਣੀ ਦੇ ਇਸ ਗੱਲ ਤੋਂ ਮੈਨੂੰ ਅੱਜ ਪਤਾ ਲੱਗ ਗਿਆ ਸੀ ਕਿ ਉਹ ਮੇਰੇ ਮੁੰਡੇ ਨੂੰ ਪਿਆਰ ਕਰਦਾ ਤੇ ਮੇਰੇ ਰਿਸ਼ਤੇ ਨੂੰ ਵੀ ਉਹਦੇ ਨਾਲ ਪੂਰਾ 1 ਮਹੀਨਾ ਹੋ ਗਿਆ ਸੀ। ਅਸੀਂ ਦੋਵਾਂ ਨੇ ਹਜੇ ਵੀ ਕਮਰੇ ਵਿੱਚ ਰਹਿ ਕੇ ਅਲੱਗ-ਅਲੱਗ ਹੀ ਰਹਿੰਦੇ ਸੀ। ਮਣੀ ਆਪਣੇ ਬੈੱਡ ਤੇ ਸੌਂਦਾ ਸੀ ਜਾਂ ਫਿਰ ਕਦੀ ਸੋਫੇ ਤੇ ਸੌਂ ਜਾਂਦਾ ਸੀ ਤੇ ਮੈਂ ਆਪਣੇ ਮੁੰਡੇ ਨਾਲ ਹੀ ਲੰਮੇ ਪੈਂਦੀ ਸੀ। ਇੱਕ ਦਿਨ ਮੇਰੀ ਸੱਸ ਮੇਰੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ ਕਿ ਜੋਤੀ, ਤੂੰ ਹਜੇ ਮਣੀ ਨਾਲ ਕੋਈ ਰਿਸ਼ਤਾ ਨਹੀਂ ਬਣਾਇਆ, ਤੁਸੀਂ ਇੱਕ ਰਿਸ਼ਤੇ ਤੋਂ ਖੁਸ਼ ਹੋ ਜਾਂ ਨਹੀਂ? ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਮੇਰੀ ਸੱਸ ਕਹਿਣ ਲੱਗੀ ਕਿ ਤੁਸੀਂ ਦੋਵਾਂ ਨੇ ਹਜੇ ਵੀ ਆਪਣਾ ਕੋਈ ਰਿਸ਼ਤਾ ਕਿਉਂ ਨਹੀਂ ਬਣਾਇਆ? ਮੈਂ ਆਪਣੀ ਸੱਸ ਦੀ ਗੱਲ ਨੂੰ ਸਮਝ ਗਈ ਸੀ। ਉਹ ਪੁੱਛਣਾ ਚਾਹੁੰਦੀ ਸੀ, ਪਰ ਮੈਂ ਚੰਗੀ ਤਰ੍ਹਾਂ ਜਾਣਦੀ ਸੀ। ਮੈਂ ਆਪਣੀ ਨਜ਼ਰਾਂ ਝੁਕਾ ਲਈਆਂ ਤੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਇਹ ਸੁਣ ਕੇ ਮੇਰੀ ਸੱਸ ਕਹਿਣ ਲੱਗੀ ਕਿ ਤੁਹਾਡੇ ਵਿਆਹ ਨੂੰ 1 ਮਹੀਨਾ ਪੂਰਾ ਹੋ ਗਿਆ ਤੇ ਤੁਹਾਡੇ ਵਿੱਚ ਕੁਝ ਵੀ ਨਹੀਂ ਹੋਇਆ। ਮੈਂ ਤਾਂ ਸੋਚਿਆ ਸੀ ਕਿ ਸ਼ਾਇਦ ਮਣੀ ਵਿਆਹ ਤੋਂ ਬਾਅਦ ਤੇਰੇ ਕੋਲ ਆਊਗਾ, ਪਰ ਲੱਗਦਾ ਇਹ ਤਾਂ ਮੇਰੀ ਹੀ ਗਲਤੀ ਸੀ। ਹੋ ਸਕਿਆ ਤਾਂ ਤੂੰ ਮਣੀ ਨਾਲ ਗੱਲ ਕਰ ਲਈਂ, ਹੋ ਸਕਦਾ ਉਹ ਗੱਲ ਨੂੰ ਸਮਝ ਜਾਵੇ, ਕਿਉਂਕਿ ਹੁਣ ਤੁਸੀਂ ਦੋਵੇਂ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਓ। ਆਪਣੀ ਸੱਸ ਦੀ ਗੱਲ ਸੁਣ ਕੇ ਮੈਨੂੰ ਲੱਗਿਆ ਕਿ ਉਹ ਜੋ ਵੀ ਕਹਿੰਦੀ ਆ ਸਹੀ ਕਹਿੰਦੀ ਆ ਤੇ ਇਸੇ ਕਰਕੇ ਮੈਂ ਰਾਤ ਨੂੰ ਬੇਸਬਰੀ ਨਾਲ ਕਮਰੇ ਵਿੱਚ ਬੈਠੀ ਮਣੀ ਦਾ ਇੰਤਜ਼ਾਰ ਕਰਦੀ ਰਹੀ।
ਜਦੋਂ ਉਹ ਕਮਰੇ ਵਿੱਚ ਆਇਆ ਤਾਂ ਮੈਨੂੰ ਦੇਖ ਕੇ ਹੈਰਾਨ ਰਹਿ ਗਿਆ ਤੇ ਮੈਂ ਉਹਨੂੰ ਕਿਹਾ ਕਿ ਮਣੀ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਉਹ ਮੇਰੀ ਗੱਲ ਸੁਣ ਕੇ ਕਹਿਣ ਲੱਗਾ ਕਿ ਦੱਸੋ, ਮੈਂ ਤੁਹਾਡੀ ਗੱਲ ਸੁਣ ਰਿਹਾ। ਮੈਂ ਕਿਹਾ ਕਿ ਇੱਦਾਂ ਕਦੋਂ ਤੱਕ ਚੱਲਦਾ ਰਹੂਗਾ? ਕਦੋਂ ਤੱਕ ਤੂੰ ਮੇਰੇ ਤੋਂ ਦੂਰ ਭੱਜਦਾ ਰਹੂੰਗਾ? ਆਪਣੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਤੇ ਹਜੇ ਸਾਡੇ ਵਿੱਚ ਹਸਬੈਂਡ ਵਾਈਫ ਵਾਲੀ ਕੋਈ ਗੱਲ ਨਹੀਂ। ਇਹ ਗੱਲ ਸੁਣਦੇ ਹੀ ਉਹ ਗੁੱਸੇ ਵਿੱਚ ਆ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਮੈਂ ਸਿਰਫ ਵਿਆਹ ਆਪਣੀ ਮਾਂ ਦੇ ਕਹਿਣ ਤੇ ਹੀ ਕਰਾਇਆ। ਮੈਂ ਮਣੀ ਦਾ ਹੱਥ ਫੜ ਕੇ ਉਹਨੂੰ ਹਜੇ ਸਮਝਾਉਣ ਦੀ ਕੋਸ਼ਿਸ਼ ਹੀ ਕਰਨ ਵਾਲੀ ਸੀ ਕਿ ਉਹਨੇ ਮੇਰਾ ਹੱਥ ਜ਼ੋਰ ਨਾਲ ਪਰੇ ਕੀਤਾ ਤੇ ਕਹਿਣ ਲੱਗਾ ਕਿ ਅੱਜ ਤੋਂ ਬਾਅਦ ਮੇਰਾ ਕਦੀ ਵੀ ਹੱਥ ਫੜਨ ਦੀ ਕੋਸ਼ਿਸ਼ ਨਾ ਕਰੀਂ। ਮੈਂ ਸਿਰਫ ਵਿਆਹ ਕਰਾ ਕੇ ਆਪਣੇ ਭਰਾ ਦੇ ਮੁੰਡੇ ਨੂੰ ਅਪਣਾਇਆ ਤੇ ਉਹਨੂੰ ਪਿਓ ਵਰਗਾ ਪਿਆਰ ਦੇਵਾਂਗਾ, ਪਰ ਇਸ ਰਿਸ਼ਤੇ ਨੂੰ ਕਦੀ ਵੀ ਅੱਗੇ ਨਹੀਂ ਵਧਾਊਂਗਾ। ਇਹ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ ਤੇ ਮਣੀ ਦੀਆਂ ਗੱਲਾਂ ਸ਼ਾਇਦ ਮੇਰੀ ਸੱਸ ਨੇ ਸੁਣ ਲਈਆਂ ਸੀ, ਕਿਉਂਕਿ ਉਹ ਕਮਰੇ ਦੇ ਬਾਹਰ ਹੀ ਖੜ੍ਹੀ ਸੀ ਤੇ ਉਹਨੇ ਫਟਾਫਟ ਮਣੀ ਦਾ ਹੱਥ ਫੜ ਲਿਆ ਤੇ ਕਮਰੇ ਵਿੱਚ ਲੈ ਗਈ। ਦੋਵਾਂ ਮਾਂ ਪੁੱਤਾਂ ਵਿੱਚ ਕੀ ਗੱਲ ਹੋਈ, ਮੈਨੂੰ ਕੁਝ ਵੀ ਨਹੀਂ ਪਤਾ। ਮੈਂ ਤਾਂ ਕਮਰੇ ਦੇ ਵਿੱਚ ਬੈਠੀ ਆਪਣੇ ਹੰਝੂ ਵਹਾ ਰਹੀ ਸੀ। ਮੇਰੀ ਜ਼ਿੰਦਗੀ ਨੇ ਮੈਨੂੰ ਕਿੱਦਾਂ ਦੇ ਮੋੜ ਤੇ ਲਿਆ ਦਿੱਤਾ ਸੀ, ਮੈਨੂੰ ਕੁਝ ਵੀ ਪਤਾ ਨਹੀਂ ਸੀ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਹੁਣ ਰੋਣਾ ਬੰਦ ਕਰ ਦੇਵਾਂਗੀ ਤੇ ਮਣੀ ਕੋਲੋਂ ਤਲਾਕ ਲੈ ਕੇ ਆਪਣੇ ਘਰ ਚਲੀ ਜਾਊਂਗੀ। ਮੈਂ ਆਪਣੇ ਬੱਚੇ ਨੂੰ ਆਪ ਹੀ ਪਾਲ ਲਵਾਂਗੀ। ਮੈਨੂੰ ਪਤਾ ਕਿ ਇਹ ਫੈਸਲਾ ਮੇਰੀ ਜ਼ਿੰਦਗੀ ਵਿੱਚ ਬਹੁਤ ਔਖਾ ਹੋਊਗਾ, ਪਰ ਮੈਂ ਇਹੀ ਕਰਨਾ ਤੇ ਆਪਣੀਆਂ ਅੱਖਾਂ ਵਿੱਚੋਂ ਹੰਝੂ ਨਾ ਆਉਣ ਦੀ ਕੋਸ਼ਿਸ਼ ਕਰੂੰਗੀ। ਮੈਂ ਕਮਰੇ ਵਿੱਚ ਬੈਠੀ ਰੋ ਰਹੀ ਸੀ ਤੇ ਰਾਤ ਦੇ 3 ਵੱਜ ਗਏ। ਮੈਨੂੰ ਕੁਝ ਵੀ ਪਤਾ ਨਹੀਂ ਸੀ। ਜਦੋਂ ਮਣੀ ਕਮਰੇ ਵਿੱਚ ਆਇਆ ਤਾਂ ਮੈਂ ਉਹਨੂੰ ਕਿਹਾ ਕਿ ਕੱਲ੍ਹ ਮੈਂ ਤੁਹਾਡੇ ਕੋਲੋਂ ਤਲਾਕ ਲੈ ਲਵਾਂਗੀ ਤੇ ਤੁਹਾਡੇ ਤੇ ਬੋਝ ਬਣ ਕੇ ਇਸ ਜ਼ਿੰਦਗੀ ਨੂੰ ਇੱਦਾਂ ਨਹੀਂ ਲੰਘਾ ਸਕਦੀ। ਪਰ ਇਹ ਸੁਣ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਤੇ ਮਣੀ ਮੇਰੇ ਕੋਲੋਂ ਮਾਫ਼ੀ ਮੰਗਣ ਲੱਗ ਪਿਆ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਹਨੂੰ ਅਚਾਨਕ ਕੀ ਹੋ ਗਿਆ। ਮਣੀ ਦੇ ਪਿੱਛੇ ਹੀ ਮੈਂ ਆਪਣੀ ਸੱਸ ਨੂੰ ਦੇਖਿਆ ਤੇ ਮਣੀ ਦੀ ਮਾਂ ਨੇ ਮੇਰੇ ਕੋਲੋਂ ਹੱਥ ਜੋੜ ਕੇ ਮਾਫ਼ੀ ਮੰਗੀ ਤੇ ਕਹਿੰਦੀ ਕਿ ਮਣੀ ਨੂੰ ਇੱਕ ਮੌਕਾ ਹੋਰ ਦੇ ਦੇ। ਮਣੀ ਨੇ ਮੇਰਾ ਹੱਥ ਫੜ ਕੇ ਕਹਿਣ ਲੱਗਾ ਕਿ ਹੁਣ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਬਿਤਾਊਂਗਾ ਤੇ ਮੈਂ ਹੁਣ ਆਪਣੀ ਜ਼ਿੰਦਗੀ ਦੇ ਚੰਗੇ ਦਿਨ ਤੇਰੇ ਨਾਲ ਹੀ ਸ਼ੁਰੂ ਕਰੂੰਗਾ ਤੇ ਮੈਂ ਨਾ ਚਾਹੁੰਦੇ ਹੋਏ ਵੀ ਉਹਨੂੰ ਮਾਫ਼ ਕਰ ਦਿੱਤਾ। ਪਰ ਮੇਰੀ ਜ਼ਿੰਦਗੀ ਜਿਨ੍ਹਾਂ ਹਾਲਾਤਾਂ ਵਿੱਚ ਬੀਤ ਰਹੀ ਸੀ, ਉਹ ਮੈਂ ਹੀ ਜਾਣਦਾ। ਮੰਮੀ ਨੇ ਪਹਿਲਾਂ ਮੈਨੂੰ ਤੇਰੇ ਨਾਲ ਵਿਆਹ ਕਰਾਉਣ ਬਾਰੇ ਨਹੀਂ ਕਿਹਾ ਸੀ। ਜੇ ਉਹ ਪਹਿਲਾਂ ਕਹਿ ਦਿੰਦੀ ਤਾਂ ਸ਼ਾਇਦ ਮੈਂ ਆਪਣੇ ਆਪ ਨੂੰ ਮਨਾ ਲੈਂਦਾ, ਪਰ ਤੂੰ ਮੇਰੇ ਭਰਾ ਦੀ ਘਰਵਾਲੀ ਆਂ। ਮੈਨੂੰ ਹਜੇ ਕੁਝ ਟਾਈਮ ਲੱਗੂਗਾ ਤੈਨੂੰ ਅਪਣਾਉਣ ਲਈ, ਪਰ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ, ਪਰ ਤੂੰ ਇਸ ਰਿਸ਼ਤੇ ਨੂੰ ਖਤਮ ਨਾ ਕਰ।
ਇਹ ਕਹਿ ਕੇ ਮਣੀ ਰੋਣ ਲੱਗ ਪਿਆ ਤੇ ਕਹਿਣ ਲੱਗਾ, ਜੇ ਮੇਰਾ ਭਰਾ ਜਿੰਦਾ ਹੁੰਦਾ ਤੇ ਸ਼ਾਇਦ ਅਸੀਂ ਸਾਰੇ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਰਹਿੰਦੇ। ਗੁਰਪ੍ਰੀਤ ਦਾ ਨਾਮ ਸੁਣਦੇ ਹੀ ਮੇਰੀਆਂ ਅੱਖਾਂ ਵਿੱਚ ਵੀ ਪਾਣੀ ਆ ਗਿਆ। ਮੈਂ ਮਣੀ ਨੂੰ ਕਿਹਾ ਕਿ ਠੀਕ ਆ, ਮੈਂ ਤੈਨੂੰ ਇੱਕ ਮੌਕਾ ਜ਼ਰੂਰ ਦੇਵਾਂਗੀ, ਪਰ ਤੂੰ ਤਾਂ ਮੇਰੇ ਨਾਲ ਬਿਲਕੁਲ ਵੀ ਗੱਲ ਨਹੀਂ ਕਰਦਾ। ਜਦੋਂ ਤੱਕ ਅਸੀਂ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ, ਇੱਕ ਦੂਜੇ ਨੂੰ ਕਿੱਦਾਂ ਸਮਝਾਂਗੇ? ਸਾਡੇ ਵਿੱਚ ਇੱਕ ਦੀਵਾਰ ਖੜ੍ਹੀ ਕਰਕੇ ਰੱਖੀ ਹੋਈ ਆ। ਇਹ ਸੁਣ ਕੇ ਮੇਰੀ ਸੱਸ ਮੇਰੇ ਵੱਲ ਦੇਖ ਕੇ ਕਹਿਣ ਲੱਗੀ ਕਿ ਧੀਏ, ਮੈਂ ਆਖਰੀ ਵਾਰ ਤੇਰੇ ਤੋਂ ਭੀਖ ਮੰਗਦੀ ਹਾਂ, ਕਿਉਂਕਿ ਗੁਰਪ੍ਰੀਤ ਦੀ ਆਖਰੀ ਨਿਸ਼ਾਨੀ ਤੇਰੇ ਕੋਲ ਆ। ਮੈਂ ਉਹਨੂੰ ਗਵਾਉਣਾ ਨਹੀਂ ਚਾਹੁੰਦੀ। ਮੈਂ ਵੀ ਚਾਹੁੰਦੀ ਹਾਂ ਕਿ ਤੁਸੀਂ ਦੋਨੋਂ ਆਪਣੇ ਵਿੱਚ ਹਸਬੈਂਡ ਵਾਈਫ ਵਾਲਾ ਰਿਸ਼ਤਾ ਬਣਾਓ ਤੇ ਅੱਗੇ ਵਧੋ, ਜ਼ਿੰਦਗੀ ਵਿੱਚ ਖੁਸ਼ ਰਹੋ। ਤੇ ਇਹ ਕਹਿ ਕੇ ਮੇਰੀ ਸੱਸ ਆਪਣੇ ਕਮਰੇ ਵਿੱਚ ਚਲੀ ਗਈ ਤੇ ਮੈਂ ਮਣੀ ਇੱਕੋ ਹੀ ਬੈੱਡ ਤੇ ਲੰਮੇ ਪੈ ਗਏ। ਪਰ ਸਾਡੇ ਵਿੱਚ ਉੱਦਾਂ ਦਾ ਕੁਝ ਵੀ ਨਹੀਂ ਹੋਇਆ ਤੇ ਦਿਨੋਂ ਦਿਨ ਮਣੀ ਦਾ ਵੀ ਵਿਵਹਾਰ ਬਦਲਦਾ ਜਾਂਦਾ ਸੀ, ਕਿਉਂਕਿ ਉਹ ਹਮੇਸ਼ਾ ਮੇਰੇ ਨਾਲ ਗੱਲਾਂ ਕਰਦਾ ਰਹਿੰਦਾ ਤੇ ਮੇਰੇ ਮੁੰਡੇ ਦਾ ਵੀ ਬਹੁਤ ਚੰਗੀ ਤਰ੍ਹਾਂ ਰੱਖਦਾ ਸੀ। ਹੌਲੀ ਹੌਲੀ ਮੇਰੇ ਕੋਲ ਉਹ ਆਉਣ ਲੱਗ ਪਿਆ ਤੇ ਇੱਕ ਦਿਨ ਅਸੀਂ ਬਾਹਰ ਘੁੰਮਣ ਲਈ ਕਿਤੇ ਚਲੇ ਗਏ। ਮੈਂ ਮਣੀ ਦੇ ਬਿਲਕੁਲ ਨਾਲ ਬੈਠੀ ਸੀ। ਮੈਨੂੰ ਬੜਾ ਅਜੀਬ ਜਿਹਾ ਲੱਗਦਾ ਸੀ, ਕਿਉਂਕਿ ਮੈਂ ਪਹਿਲੀ ਵਾਰ ਉਹਦੇ ਨਾਲ ਕਿਤੇ ਘੁੰਮਣ ਲਈ ਜਾ ਰਹੀ ਸੀ। ਉਹ ਥੋੜ੍ਹਾ ਤੇਜ਼ ਗੱਡੀ ਨੂੰ ਚਲਾ ਰਿਹਾ ਸੀ ਤੇ ਮੇਰੇ ਕਹਿਣ ਤੇ ਉਹਨੇ ਹੌਲੀ ਕੀਤੀ ਤੇ ਮੇਰਾ ਹੱਥ ਫੜ ਕੇ ਉਹਨੇ ਗੱਡੀ ਚਲਾਈ। ਜਦੋਂ ਮੈਂ ਉਹਦੇ ਵੱਲ ਦੇਖਿਆ ਤਾਂ ਉਹਦੇ ਚਿਹਰੇ ਤੇ ਸ਼ੈਤਾਨੀ ਮੁਸਕਰਾਹਟ ਸੀ। ਮੈਨੂੰ ਵੀ ਸਮਝ ਆ ਗਈ ਸੀ ਕਿ ਮਣੀ ਵੀ ਮੇਰੇ ਨਾਲ ਆਪਣਾ ਰਿਸ਼ਤਾ ਬਣਾਉਣਾ ਚਾਹੁੰਦਾ ਤੇ ਉਹ ਮੇਰੇ ਨਾਲ ਖੁਸ਼ ਰਹਿਣਾ ਚਾਹੁੰਦਾ। ਇੱਦਾਂ ਹੀ ਅਸੀਂ ਘੁੰਮਦੇ ਰਹੇ ਤੇ ਰਾਤ ਹੋ ਗਈ। ਜਦੋਂ ਅਸੀਂ ਘਰ ਆਏ ਤਾਂ ਘਰੇ ਕੋਈ ਨਹੀਂ ਸੀ। ਮੈਨੂੰ ਆਪਣੇ ਬੱਚੇ ਦੀ ਫਿਕਰ ਹੋਣ ਲੱਗ ਪਈ। ਮੈਂ ਭੱਜ ਕੇ ਆਪਣੇ ਕਮਰੇ ਵੱਲ ਗਈ ਤਾਂ ਮੈਨੂੰ ਪਿੱਛੋਂ ਮਣੀ ਨੇ ਆਵਾਜ਼ ਦਿੱਤੀ ਕਿ ਹੌਲੀ ਚੱਲ, ਕਿਤੇ ਬੱਚੇ ਨੂੰ ਤੇਰੀ ਆਵਾਜ਼ ਦਾ ਪਤਾ ਨਾ ਲੱਗ ਜਾਵੇ। ਇਸੇ ਕਰਕੇ ਮੈਂ ਭੱਜ ਕੇ ਆਪਣੇ ਕਮਰੇ ਵਿੱਚ ਗਈ ਸੀ। ਪਰ ਜਿੱਦਾਂ ਹੀ ਮੈਂ ਆਪਣੇ ਕਮਰੇ ਦਾ ਦਰਵਾਜ਼ਾ ਜਾ ਕੇ ਖੋਲ੍ਹਿਆ ਤਾਂ ਮੈਂ ਹੈਰਾਨ ਹੋ ਗਈ, ਕਿਉਂਕਿ ਮੇਰਾ ਪੂਰਾ ਕਮਰਾ ਫੁੱਲਾਂ ਨਾਲ ਸਜਾਇਆ ਹੋਇਆ ਸੀ ਤੇ ਇਹ ਕਮਰਾ ਨਹੀਂ, ਇੱਕ ਸੁਹਾਗਰਾਤ ਵਾਲਾ ਕਮਰਾ ਲੱਗਦਾ ਸੀ। ਮਣੀ ਵੀ ਭੱਜਦਾ ਹੋਇਆ ਮੇਰੇ ਮਗਰ ਆ ਗਿਆ ਤੇ ਕਿਹਾ ਕਿ ਤੂੰ ਇੰਨੀ ਜਲਦੀ ਜਲਦੀ ਕਮਰੇ ਵਿੱਚ ਆਈ ਆ ਕਿ ਸਭ ਕੁਝ ਖਤਮ ਹੋ ਜਾਣਾ ਹੋਵੇ। ਮੈਂ ਤਾਂ ਸੋਚਿਆ ਸੀ ਕਿ ਮੈਂ ਤੈਨੂੰ ਸਰਪ੍ਰਾਈਜ਼ ਦੇਵਾਂਗਾ, ਪਰ ਤੂੰ ਤਾਂ ਇਕੱਲੀ ਹੀ ਭੱਜ ਕੇ ਕਮਰੇ ਵਿੱਚ ਆ ਗਈ। ਇਹ ਸੁਣ ਕੇ ਤਾਂ ਮੇਰੇ ਚਿਹਰੇ ਤੇ ਇੱਕ ਮੁਸਕਰਾਹਟ ਜਿਹੀ ਆ ਗਈ। ਮਣੀ ਵੀ ਹੱਸਣ ਲੱਗ ਪਿਆ। ਫਿਰ ਅਸੀਂ ਇੱਕ ਦੂਜੇ ਨੇ ਦੋਹਾਂ ਦਾ ਹੱਥ ਫੜਿਆ ਤੇ ਕਮਰੇ ਵਿੱਚ ਆ ਗਏ। ਅੱਜ ਦੀ ਰਾਤ ਸਾਡੇ ਲਈ ਬੜੀ ਹੀ ਯਾਦਗਾਰ ਰਾਤ ਹੋਣ ਵਾਲੀ ਸੀ, ਕਿਉਂਕਿ ਅੱਜ ਦੀ ਰਾਤ ਮਣੀ ਨੇ ਮੇਰੇ ਨਾਲ ਬਹੁਤ ਸਾਰਾ ਪਿਆਰ ਕਰਨਾ ਸੀ। ਤੇ ਉਹਨੇ ਮੈਨੂੰ ਦੱਸਿਆ ਕਿ ਉਹ ਮੈਨੂੰ ਜਾਣ ਬੁੱਝ ਕੇ ਹੀ ਬਾਹਰ ਘੁਮਾਉਣ ਲਈ ਲੈ ਕੇ ਗਿਆ ਸੀ ਤਾਂ ਕਿ ਮਗਰੋਂ ਕਮਰੇ ਨੂੰ ਚੰਗੀ ਤਰ੍ਹਾਂ ਸਜਾਇਆ ਜਾਵੇ ਤੇ ਮੈਂ ਤੈਨੂੰ ਸਰਪ੍ਰਾਈਜ਼ ਦੇ ਸਕਾਂ। ਮਣੀ ਦੇ ਮੂੰਹੋਂ ਇਹ ਗੱਲ ਸੁਣ ਕੇ ਤਾਂ ਮੈਂ ਬਹੁਤ ਖੁਸ਼ ਹੋਈ। ਇਹਦਾ ਮਤਲਬ ਜਾਣ ਬੁੱਝ ਕੇ ਹੀ ਉਹ ਮੈਨੂੰ ਘਰੋਂ ਲੈ ਕੇ ਗਿਆ ਸੀ।
ਤਾਂ ਕਿ ਮੇਰੇ ਮਗਰੋਂ ਇਹ ਸਭ ਕੁਝ ਕਰ ਸਕੇ। ਮੈਂ ਉਹਨੂੰ ਪੁੱਛਿਆ ਕਿ ਮੇਰੀ ਮਾਂ ਤੇ ਮੇਰਾ ਮੁੰਡਾ ਕਿੱਥੇ ਆ? ਉਹ ਕਹਿਣ ਲੱਗਾ ਕਿ ਤੂੰ ਉਹਨਾਂ ਦੀ ਫਿਕਰ ਨਾ ਕਰ, ਉਹ ਨਾਲ ਦੇ ਘਰੇ ਗਏ ਹੋਏ ਆ, ਅੱਜ ਰਾਤ ਦੇ ਲਈ, ਸਵੇਰ ਨੂੰ ਵਾਪਸ ਆ ਜਾਣਗੇ। ਇਹ ਸੁਣ ਕੇ ਮੇਰੇ ਦਿਲ ਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲੀ ਕਿ ਅੱਜ ਮਣੀ ਦੀਆਂ ਨਸ਼ੀਲੀਆਂ ਅੱਖਾਂ ਨਾਲ ਦੇਖਣ ਦਾ ਮਤਲਬ ਮੈਂ ਸਮਝ ਗਈ ਸੀ। ਉਹ ਮੈਨੂੰ ਹੌਲੀ-ਹੌਲੀ ਮੇਰੇ ਕੋਲ ਆਇਆ ਤੇ ਮੈਂ ਉਸ ਨੂੰ ਧੱਕਾ ਦੇ ਕੇ ਦੂਰ ਕੀਤਾ। ਸਾਡੇ ਵਿਆਹ ਨੂੰ ਪੂਰੇ 2 ਮਹੀਨੇ ਹੋ ਗਏ ਸੀ ਤੇ 2 ਮਹੀਨਿਆਂ ਬਾਅਦ ਸਾਡੇ ਵਿੱਚ ਇਹ ਸਭ ਕੁਝ ਹੋਣ ਵਾਲਾ ਸੀ ਤੇ ਮੇਰੇ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ। ਮਣੀ ਨੇ ਆਪਣੀ ਜੇਬ ਵਿੱਚੋਂ ਇੱਕ ਅੰਗੂਠੀ ਦੀ ਡੱਬੀ ਕੱਢੀ ਤੇ ਮੇਰੀ ਉਂਗਲੀ ਵਿੱਚ ਪਾ ਦਿੱਤੀ ਤੇ ਮੇਰੇ ਨਾਲ ਪਿਆਰ ਦਾ ਇਜ਼ਹਾਰ ਕਰਨ ਲੱਗ ਪਿਆ ਤੇ ਕਹਿਣ ਲੱਗਾ ਕਿ ਮੈਂ ਇਸ ਰਿਸ਼ਤੇ ਨੂੰ ਥੋੜ੍ਹੀ ਦੇਰ ਤਾਂ ਜ਼ਰੂਰ ਲਗਾ ਦਿੱਤੀ, ਪਰ ਮੈਂ ਬਿਨਾਂ ਕਿਸੇ ਸ਼ਿਕਾਇਤ ਦੇ ਇਸ ਰਿਸ਼ਤੇ ਨੂੰ ਅੱਗੇ ਵਧਾਊਂਗਾ ਤੇ ਕਦੀ ਵੀ ਤੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਆਉਣ ਦੇਊਂਗਾ। ਤੂੰ ਮੇਰੇ ਤੇ ਪੂਰਾ ਵਿਸ਼ਵਾਸ ਰੱਖ, ਜੋ ਵੀ ਤੈਨੂੰ ਦੁੱਖ ਦਿੱਤੇ ਆ ਉਹਨੂੰ ਤੂੰ ਭੁੱਲ ਜਾ ਤੇ ਆਉਣ ਵਾਲੀ ਜ਼ਿੰਦਗੀ ਆਪਾਂ ਰਲ ਕੇ ਸ਼ੁਰੂਆਤ ਕਰਦੇ ਹਾਂ। ਇੰਨਾ ਕਹਿ ਕੇ ਉਹਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਤੇ ਮੇਰੇ ਬਹੁਤ ਸਾਰਾ ਪਿਆਰ ਕੀਤਾ। ਅੱਜ ਦੀ ਰਾਤ ਸਾਡੇ ਲਈ ਬਹੁਤ ਹੀ ਵਧੀਆ ਸੀ ਕਿ ਮੇਰੀ ਜੋ ਵੀ ਹਾਲਤ ਉਹਨੇ ਕਰ ਦਿੱਤੀ ਸੀ, ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਿੰਨੀ ਖੁਸ਼ ਸੀ। ਮਣੀ ਨੇ ਮੈਨੂੰ ਤੇ ਮੇਰੇ ਮੁੰਡੇ ਨੂੰ ਦਿਲੋਂ ਆਪਣਾ ਬਣਾ ਲਿਆ ਸੀ। ਮਣੀ ਨੇ ਮੇਰੇ ਇਸ ਰਿਸ਼ਤੇ ਨੂੰ ਤੇ ਮੇਰੇ ਬੱਚੇ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰਾ ਪਿਆਰ ਦੇਣ ਦਾ ਵਾਅਦਾ ਵੀ ਕੀਤਾ ਸੀ। ਹਾਂਜੀ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਨੋਟੀਫਿਕੇਸ਼ਨ ਨੂੰ ਆਲ ਤੇ ਕਲਿੱਕ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।